ਜਿਹੜਾ Ludhiana ਪਹੁੰਚੇ DC ਦਫ਼ਤਰ ਦੇ ਬਾਹਰ, ਕੀ ਕਾਰਨ ਹੈ, ਕੀ ਗੱਲਬਾਤ ਹੈ?
ਦੇਖੋ ਜੀ, ਇਹ ਕਹਿੰਦੇ ਨੇ ਕਿ ਇੱਕ ਧੱਕਾ ਇੱਕ ਵਾਰ ਬੰਦਾ ਜਰ ਲੈਂਦਾ, ਦੋ ਵਾਰ ਜਰ ਲੈਂਦਾ, ਮੇਰੇ ਨਾਲ ਤਿੰਨ ਵਾਰ ਧੱਕਾ ਹੋ ਗਿਆ ਜੀ। ਪਹਿਲੇ 2023 ਦੇ ਵਿੱਚ ਮੈਂ ਏਸ਼ੀਆ 'ਚ ਮੈਡਲ ਲੈ ਕੇ ਆਇਆ, ਦੋ ਨਹੀਂ, ਇੱਕ ਨਹੀਂ ਦੋ, ਹਿਸਟਰੀ ਬਣਾਈ ਪੰਜਾਬ ਦੇ ਵਿੱਚ। ਅੱਜ ਤੱਕ ਏਸ਼ੀਆ ਕਰਾਟੇ ਚੈਂਪੀਅਨਸ਼ਿਪ 'ਚ ਮੈਡਲ ਨਹੀਂ ਸੀਗਾ, ਮੈਂ ਲੈ ਕੇ ਆਇਆ। ਲੇਕਿਨ ਹਾਲਾਤ ਐਸੇ ਨੇ ਮੈਨੂੰ ਕੋਈ ਪਛਾਣ ਕੇ ਨਹੀਂ ਰਾਜੀ। ਉਸ ਤੋਂ ਬਾਅਦ ਮੈਨੂੰ ਇੱਕ ਲੈਟਰ ਆਂਦਾ ਕਿ ਤੁਹਾਨੂੰ ਤਿੰਨ ਡਿਪਾਰਟਮੈਂਟ ਨੂੰ ਮਾਰਕ ਕੀਤਾ ਜਾਂਦਾ ਕਿ ਤੁਹਾਨੂੰ ਇੱਥੇ ਨੌਕਰੀ ਦਿੱਤੀ ਜਾਵੇ। ਉਹ ਡਿਪਾਰਟਮੈਂਟ 'ਚੋਂ ਇੱਕ ਵੀ ਬੰਦੇ ਨੇ ਮੈਨੂੰ ਅਜੇ ਤੱਕ ਕੰਟੈਕਟ ਨਹੀਂ ਕਰਿਆ। ਉਹ ਤੋਂ ਬਾਅਦ ਇੱਕ ਲੈਟਰ ਹੋਰ ਆਉਂਦਾ, ਗੌਰਮੈਂਟ ਵੱਲੋਂ ਤੁਹਾਨੂੰ ਜਿਹੜਾ ਤੁਹਾਡਾ ਮਾਣ ਤਾਣ ਸਰਕਾਰੀ ਜੋ ਨਾਲੇ ਪਲੱਸ ਜਿਹੜਾ ਮਾਣ ਤਾਣ ਕਰਨਾ ਉਹ ਕੀਤਾ ਜਾਏਗਾ। ਉਹਦਾ ਲੈਟਰ ਆ ਜਾਂਦਾ, ਮੈਂ DSO ਸਾਹਿਬ ਨੂੰ ਪੂਰੀ ਫਾਈਲ ਬਣਾ ਕੇ ਦੇਤੀ ਤੇ ਮੈਨੂੰ ਕਿਹਾ ਕੈਸ਼ ਅਵਾਰਡ ਮਿਲ ਜੂਗਾ। ਮੰਨੋਗੇ ਨਹੀਂ, ਅੱਜ ਇੱਕ ਸਾਲ ਹੋ ਗਿਆ, ਸਾਰਿਆਂ ਨੂੰ ਅਵਾਰਡ ਮਿਲ ਗਿਆ, ਮੈਂ ਉੱਥੇ ਹੀ ਬੈਠਾ। ਉਸ ਤੋਂ ਬਾਅਦ ਇਸੇ 2023 ਦੇ ਵਿੱਚ, 2024 ਦੇ ਵਿੱਚ ਇਸੇ ਸਾਲ ਸੁਪਰਵਾਈਜ਼ਰ ਪਲੱਸ ਸਪੋਰਟਸ ਕੋਟੇ ਦੀਆਂ ਨੌਕਰੀਆਂ ਨਿਕਲੀਆਂ ਸੀ, ਕੋਚਾਂ ਤੇ ਸੁਪਰਵਾਈਜ਼ਰ ਦੀਆਂ। ਇੰਟਰਵਿਊ ਦੇ ਲਈ ਮੇਰਾ ਨਾਮ 7ਵੇਂ ਨੰਬਰ ਤੇ ਆਂਦਾ। ਮੈਂ ਪ੍ਰਿਪਰੇਸ਼ਨ ਸ਼ੁਰੂ ਕਰ ਦਿੰਦਾ, ਖੁਸ਼ ਹੋ ਜਾਂਦਾ ਕਿ ਮੇਰਾ ਇੰਟਰਵਿਊ ਆ ਗਿਆ। 4 ਦਿਨ ਪਹਿਲਾਂ ਉਹ ਲਿਸਟ 'ਚੋਂ ਮੇਰਾ ਨਾਮ ਹੀ ਕੱਟ ਦਿੱਤਾ ਜਾਂਦਾ।
ਸਰ, ਲੱਗਦਾ ਕਿ ਜਿਸ ਤਰ੍ਹਾਂ ਤੁਹਾਡੇ ਸਿਰ ਦੇ ਉੱਤੇ ਇੱਕ ਵੱਡਾ ਕਰਜ਼ਾ ਸੀਗਾ, ਕਿਸੇ ਨੇ ਸਾਰ ਨਹੀਂ ਲਈ, ਤਾਂ ਕਰਨ ਔਜਲਾ ਨੇ ਇੱਕ ਵੱਡਾ ਜਿਹੜਾ ਸਾਥ ਦਿੱਤਾ।
ਦੇਖੋ ਸਰ, ਇਹ ਕੰਮ ਸਰਕਾਰਾਂ ਨੇ ਕਰਨਾ ਚਾਹੀਦਾ ਸੀ, ਜੋ ਅੱਜ ਪੰਜਾਬ ਦਾ ਪੁੱਤ ਕਰ ਰਿਹਾ, ਪੰਜਾਬ ਦੇ ਉਹ ਭਰਾ ਕਰ ਰਹੇ ਨੇ, NRI ਭਰਾ, ਇੰਡੀਆ ਦੇ ਭਰਾ ਕਰ ਰਹੇ ਨੇ। ਸੋ ਸਲੂਟ ਹੈ, ਦਿਲੋਂ ਸਲੂਟ ਹੈ ਉਹਨਾਂ ਸਾਰਿਆਂ ਨੂੰ ਜਿਨ੍ਹਾਂ ਮੇਰੀ ਚਾਹੇ 10 ਰੁਪਏ ਦੀ ਵੀ ਹੈਲਪ ਕਰੀ, ਤਾਂ ਮੈਂ ਦਿਲੋਂ ਸਲੂਟ ਕਰਦਾ ਸਾਰਿਆਂ ਨੂੰ।
ਕਰਨ, ਕਿਹੜੇ ਕਿਹੜੇ ਤੁਸੀਂ ਪਦਕ ਜਿੱਤੇ ਆ ਹੁਣ ਤੱਕ?
ਮੈਂ 16 ਕੰਟਰੀਆਂ ਚੋਂ ਮੈਡਲਿਸਟ ਹਾਂ। ਦੋ ਏਸ਼ੀਅਨ ਚੈਂਪੀਅਨਸ਼ਿਪ ਜਿਹੜੀ ਗੌਰਮੈਂਟ ਵੱਲੋਂ ਰਿਕੋਗਨਾਈਜ਼ ਹੁੰਦੀਆਂ ਨੇ, ਮੈਂ ਉਹ 'ਚੋਂ ਵੀ ਮੈਡਲ ਲਿਆ ਕੇ ਆਪਣੇ ਪੰਜਾਬ ਦਾ ਆਪਣੇ ਇੱਕ ਹਿਸਟਰੀ ਬਣਾਈ ਹੈ। ਬਟ ਉਹ ਹਿਸਟਰੀ ਅਜੇ ਵਿਰਲੀ ਹੋਇਆ।
ਕਿਹੜੇ ਕਿਹੜੇ ਮੰਤਰੀਆਂ ਨਾਲ, ਕਿਹੜੇ ਕਿਹੜੇ ਨੇਤਾ ਨਾਲ ਮੁਲਾਕਾਤ ਹੋਈ ਹੈ ਤੁਹਾਡੀ?
ਮੈਂ last time Congress party time ਵੀ ਇਹਨਾਂ ਨੇ ਮੈਨੂੰ ਵਾਅਦਾ ਕਰਿਆ ਕਿ ਤੈਨੂੰ ਨੌਕਰੀ ਦਿੱਤੀ ਜਾਵੇਗੀ, ਤੇ ਮੀਤ ਹੇਅਰ ਸਾਹਿਬ ਖੁਦ ਸਾਡੇ ਨਾਲ ਧਰਨੇ ਤੇ ਬੈਠੇ ਸੀ, ਸਾਨੂੰ ਵਾਅਦਾ ਕਰਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਊਗੀ ਤਾਂ ਅਸੀਂ ਤੁਹਾਨੂੰ ਨੌਕਰੀ ਪ੍ਰੋਵਾਈਡ ਕਰਾਂਗੇ। ਅਸੀਂ ਖੁਸ਼ ਹੋ ਗਏ ਕਿ ਚਲੋ ਜਦ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਉਹ ਖੁਦ ਸਪੋਰਟਸ ਮਿਨਿਸਟਰ ਲੱਗੇ, ਸਾਡੇ ਨਾਲ ਜਾਂ ਕੁਛ ਨਹੀਂ।
ਅੱਜ DC ਦਫ਼ਤਰ ਪਹੁੰਚੇ ਹੋ ਤੁਸੀਂ, ਮੰਗ ਪੱਤਰ ਦਿਓਗੇ?
ਹਾਂਜੀ, ਉਹਨਾਂ ਨੂੰ ਵੀ ਇਹੀ ਰਿਕੁਐਸਟ ਕਰੂੰਗਾ ਕਿ ਜੋ ਮੇਰਾ ਬਣਦਾ ਮਾਣ ਤਾਣ ਆ, ਉਹ ਦਿੱਤਾ ਜਾਵੇ। ਮੈਨੂੰ ਕੋਈ ਅਫਸਰ ਰੈਂਕ ਵੀ ਨਹੀਂ ਚਾਹੀਦਾ, ਮੈਨੂੰ PN ਰੱਖ ਲੈਣਗੇ, ਉਹ ਵੀ ਮਨਜ਼ੂਰ।
ਤੁਹਾਡੇ ਨਾਲ ਤੁਹਾਡੇ ਕਈ ਸਾਥੀ ਸੀ, ਪਹਿਲਾਂ ਵੀ ਤੁਸੀਂ ਸੰਘਰਸ਼ ਕੀਤਾ ਕਈ ਵਾਰ, ਕਿਸੇ ਸਾਥੀ ਨੂੰ ਕਿਸੇ ਨੂੰ ਮਿਲੀ ਹੁਣ ਤੱਕ ਨੌਕਰੀ?
ਨਹੀਂ, ਹਜੇ ਤੱਕ ਨਹੀਂ।
ਕਿਸੇ ਸਾਥੀ ਨੂੰ ਨਹੀਂ ਮਿਲੀ?
ਕਿਸੇ ਨੂੰ ਨਹੀਂ।
ਕਿਹੜੇ ਕਿਹੜੇ ਡਿਪਾਰਟਮੈਂਟਸ ਦੇ ਵਿੱਚ ਓਪਰਚੁਨਿਟੀ ਦੀ ਉਮੀਦ ਕਰਦੇ ਹੋ?
ਮੈਨੂੰ ਕਿਸੇ ਵੀ ਡਿਪਾਰਟਮੈਂਟ ਦੇ ਦੇਣ, ਮੈਂ ਕਰ ਲੂੰਗਾ ਹੱਸ ਕੇ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈ।
ਸਰਕਾਰ ਵੱਲੋਂ ਖੇਡ ਵਤਨ ਕਰਵਾਇਆ ਜਾਂਦਾ ਹੈ, ਖੇਡਾਂ ਲਈ ਪ੍ਰੋਤਸਾਹਿਤ ਕੀਤਾ ਜਾਂਦਾ, ਪਲੇਅਰ ਬਣਦੇ ਆ। ਲੇਕਿਨ ਪਲੇਅਰ ਉਸ ਤੋਂ ਬਾਅਦ ਤੁਸੀਂ ਕਹਿ ਰਹੇ ਹੋ ਜਿਸ ਤਰ੍ਹਾਂ ਤੁਸੀਂ ਰੁਲਦੇ ਪਏ ਹੋ, ਇਸ ਤਰ੍ਹਾਂ ਫਿਰ ਕਿੱਦਾਂ ਭਵਿੱਖ ਹੋਵੇਗਾ?
ਇਹ ਤਾਂ ਹੁਣ ਇਹ ਜੇ ਤੁਸੀਂ ਮੰਤਰੀਆਂ ਨੂੰ ਇਹ ਗੱਲ ਪੁੱਛੋ ਤਾਂ ਬੈਟਰ, ਉਹ ਦੱਸਣਗੇ। ਦੇਖੋ, ਮੇਰਾ ਫਰਜ਼ ਹੈ ਪੰਜਾਬ ਤੇ ਇੰਡੀਆ ਦਾ ਨਾਮ ਚੱਕਣਾ। ਔਰ ਦੂਜੀ ਗੱਲ, ਜਦ ਅਸੀਂ ਉੱਥੇ ਖੇਡਦੇ ਹਾਂ, ਉੱਥੇ ਅਸੀਂ ਇਕੱਲੇ ਨਹੀਂ ਖੇਡਦੇ, ਉੱਥੇ 140 ਕਰੋੜ ਦੀ ਆਬਾਦੀ ਸਾਡੇ ਮੋਢਿਆਂ ਤੇ ਹੁੰਦੀ ਹੈ।
ਬਟ ਇਹ ਕਿਤੇ ਨਾ ਕਿਤੇ ਸਾਨੂੰ ਇਗਨੋਰ ਕਰਦੇ ਨੇ। ਜਾਂ ਤਾਂ ਅਸੀਂ ਹੈਂਡੀਕੈਪਟ ਹਾਂ ਤਾਂ ਸਾਨੂੰ ਇਗਨੋਰ ਕੀਤਾ ਜਾਂਦਾ ਹੈ, ਜਾਂ ਅਸੀਂ ਗਰੀਬ ਫੈਮਿਲੀ ਦੇ ਹਾਂ। ਅਸੀਂ ਪੰਜਾਬ ਦੇ ਲਈ ਇੱਕ ਮਿਸਾਲ ਪੈਦਾ ਕਰ ਰਹੇ ਹਾਂ ਕਿ ਨਸ਼ੇ ਛੱਡੋ, ਗਰਾਊਂਡ ਜੁਆਇਨ ਕਰੋ। ਜਾਂ ਸਾਡਾ ਇੱਕ
ਅੱਜ ਤੁਸੀਂ ਬੂਟ ਵੀ ਪਾਲਿਸ਼ ਕੀਤੇ DC ਦਫ਼ਤਰ ਦਾ।
ਦੇਖੀਏ, ਹੁਣ ਗਰੀਬ ਬੰਦਾ ਕਰੇਗਾ ਕੀ? ਦਿਹਾੜੀ ਤਾਂ ਲਾਣੀ ਹੈ। ਸਿੱਧੀ ਜਿਹੜੀ ਗੱਲ ਹੈ, ਚਾਹੇ ਮੈਂ ਹੁਣ ਸਬਜ਼ੀ ਦੀ ਰੇਹੜੀ ਲਾਣਾ, ਜੇ ਬੂਟ ਪਾਲਿਸ਼ ਕਰ ਲੂੰਗਾ ਤਾਂ ਵੀ ਕੋਈ ਚੱਕਰ ਨਹੀਂ, ਕਿਉਂਕਿ ਕੰਮ ਛੋਟਾ ਵੱਡਾ ਨਹੀਂ ਹੈ। ਮੈਡਲ ਤੇ ਟਰੋਫੀਆਂ ਖਾਣ ਨੂੰ ਨਹੀਂ ਦਿੰਦੀਆਂ, ਕਰਨਾ ਖੁਦ ਹੀ ਪੈਣਾ ਬਸ।
ਤੁਸੀਂ ਦੇਖਿਆ ਕ੍ਰਿਕਟ ਦੇ ਵਿੱਚ ਵੀ ਜਿਵੇਂ ਵਰਲਡ ਕੱਪ ਲੈ ਕੇ ਆਈ ਹੈ ਇੰਡੀਆ, ਸਾਰੇ ਕਿਤੇ ਉਹਨਾਂ ਦਾ ਮਾਨ ਸਨਮਾਨ ਹੋਇਆ। ਤੁਹਾਡੀ ਵੀ ਵੀਡੀਓ ਵਾਇਰਲ ਹੋਈ ਸੀ, ਤੁਹਾਨੂੰ ਕੋਈ ਲੈਣ ਤੱਕ ਨਹੀਂ ਆਇਆ ਸੀਗਾ।
ਦੇਖੋ ਜੀ, ਇਹੀ ਤਾਂ ਲੋਕਾਂ ਦੀ ਕਮੀ ਹੈ ਕਿ ਉਹ ਇੱਕ ਗੇਮ ਪਿੱਛੇ ਲੱਗੇ ਹੋਏ ਨੇ, ਉਹ ਭੁੱਲ ਗਏ ਕਿ ਟ੍ਰੇਨਡ ਗੇਮਾਂ ਹੋਰ ਵੀ ਨੇ। ਸੋ ਮੈਂ ਰਿਕੁਐਸਟ ਇਹੀ ਕਰੂੰਗਾ ਕਿ ਮੇਰੇ ਵਰਗੀ ਕਈ ਐਥਲੀਟ ਬੈਠੇ ਨੇ ਦਿਲ ਹਾਰ ਕੇ ਕਿ ਯਾਰ ਸਾਡਾ ਕੋਈ ਬਣਦਾ ਹੀ ਨਹੀਂ। ਸੋ ਅੱਜ ਮੈਂ ਉਹਨਾਂ 'ਚ ਇੱਕ ਚਿਰਾਗ ਦਾ ਕੰਮ ਕਰ ਰਿਹਾ, ਇੱਕ ਉਮੀਦ ਜਗਾ ਰਿਹਾ ਕਿ ਨਹੀਂ, ਆਪਾਂ ਰਲ ਕੇ ਸਭ ਕੁਝ ਕਰ ਸਕਦੇ।